ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ ਇਹ?
ਇਹ ਮੁੰਡਾ ਖੰਨੇ ਤੋਂ ਆ ਰਿਹਾ ਸੀ, ਸਵਿਫਟ ਵਾਲਾ ਜੀ। ਇਹ ਜੰਮੂ ਵਾਲੇ ਆ ਰਹੇ ਸੀ ਇੱਧਰੋਂ ਸਮਰਾਲੇ ਤੋਂ, ਓਵਰਟੇਕ ਕਰ ਰਹੇ ਸੀ, ਉਹਨੇ ਸਵਿਫਟ ਵਾਲਾ ਮਾਰਿਆ ਚੱਕ ਕੇ ਤੇ ਨਾਲ ਸਾਡਾ ਬੁਲਟ ਵੀ ਭੰਨਤਾ। ਗਲਤੀ ਹੈਗੀ ਜੰਮੂ ਵਾਲਿਆਂ ਦੀ।
ਉਹ ਕਾਹਦੇ ਤੇ ਸੀਗੇ?
ਉਹ ਪਿਕਅਪ, ਮਹਿੰਦਰਾ ਪਿਕਅਪ 'ਚ ਸੀ। ਹਾਂਜੀ।
ਇਹ ਕਿਹੜੀ ਗੱਡੀ?
ਇਹ ਸਵਿਫਟ ਹੈ।
ਤੁਹਾਡਾ ਕਾਹਦਾ ਨੁਕਸਾਨ ਹੋਇਆ?
ਸਾਡਾ ਬੁਲਟ ਦਾ ਜੀ।
ਕਾਰਨ ਕੀ ਲੱਗਦਾ?
ਕਾਰਨ ਉਹਨਾਂ ਦੀ ਗਲਤੀ ਜੀ, ਉਹਨੇ ਦਾਰੂ ਪੀਤੀ ਹੋਈ ਸੀ ਡਰਾਈਵਰ ਦੀ।
ਹੁਣ ਕਿੱਥੇ ਆ ਉਹ?
ਡਰਾਈਵਰ ਚਾ ਉਹਨਾਂ ਦਾ ਭੱਜ ਗਿਆ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਅੱਛਾ, ਕੀ ਹੋਇਆ ਇਹਦਾ?
ਇਹ ਐਕਸੀਡੈਂਟ ਵੀਰ ਜੀ, ਇੱਥੇ ਨਾ ਅੱਗੇ ਵੀ ਕਈ ਐਕਸੀਡੈਂਟ ਹੋਏ ਨੇ। ਆ ਜਿਹੜਾ ਡਿਜ਼ਾਇਰ ਵਾਲਾ ਬਿਲਕੁਲ ਸਿੱਧਾ ਆ ਰਿਹਾ ਸੀ। ਹੁੰਦਾ ਕੀ ਹੈ, ਜਦੋਂ ਸਮਰਾਲੇ ਵੱਲੋਂ ਕੋਈ ਗੱਡੀ ਆਉਂਦੀ ਹੈ, ਆਹ ਟੋਏ ਦੇ ਆ ਕੇ ਗੱਡੀ ਸਲੋ ਹੋ ਜਾਂਦੀ ਹੈ। ਜਿਹੜੀ ਉਦੋਂ ਪਿਛਲੀ ਵਾਲੀ ਗੱਡੀ ਹੁੰਦੀ ਹੈ, ਉਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ, ਉਸ ਚੱਕਰ 'ਚ ਐਕਸੀਡੈਂਟ ਹੁੰਦਾ। ਆਹ ਜਿਹੜਾ ਟੋਇਆ, ਇਹ ਘੱਟੋ ਘੱਟ 10 ਵਾਰ ਪ੍ਰਸ਼ਾਸਨ ਭਰ ਚੁੱਕਿਆ। ਅਸੀਂ ਇਹਦੀ ਹਰ ਵਾਰ ਬੇਨਤੀ ਕੀਤੀ ਹੈ ਵੀ ਇਹਨੂੰ ਭਰਾਇਆ ਜਾਵੇ, ਇਹਦਾ ਕੋਈ ਪੱਕਾ ਹੱਲ। ਦੇਖੋ, ਟਾਈਲਾਂ ਲਾਈਆਂ ਹੋਈਆਂ ਨੇ, ਉਹ ਟਾਈਲਾਂ ਉਖੜਦੀਆਂ ਨੇ, ਨਾਲੇ ਤਾਂ ਉਹਦੇ ਬ੍ਰੇਕਾਂ ਲੱਗਦੀਆਂ ਨੇ ਗੱਡੀਆਂ ਦੀਆਂ, ਐਕਸੀਡੈਂਟ ਹੁੰਦੇ ਨੇ। ਆ ਦੇਖੋ ਹੁਣ ਕਿੰਨਾ ਵੱਡਾ ਐਕਸੀਡੈਂਟ ਹੋਏਗਾ, ਗੱਡੀ ਬਿਲਕੁਲ ਖਤਮ ਹੋ ਗਈ। ਜਦ ਕਿ ਜਦੋਂ ਵੀ ਅਸੀਂ ਕਿਹਾ, ਉਦੋਂ ਘੱਟੋ ਘੱਟ ਮਹੀਨੇ 2 ਮਹੀਨੇ ਤੋਂ ਬਾਅਦ ਇਹਨੂੰ ਭਰਿਆ ਜਾਂਦਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਪੱਕਾ, ਆ ਇੱਟਾਂ ਕੱਢ ਕੇ ਪੱਕਾ ਲੁੱਕ ਵਾਲ ਪਾ ਕੇ ਇਹਨੂੰ ਪੂਰਾ ਪੱਕਾ ਕੀਤਾ ਜਾਵੇ, ਤਾਂ ਜੀ ਲੋਕਾਂ ਦਾ ਜਾਨ ਦਾ ਬਚਾਅ ਹੋ ਸਕੇ।
ਗੱਡੀ ਵਾਲੇ ਠੀਕ ਨੇ?
ਵੀਰ ਜੀ, ਗੱਡੀ ਵਾਲੇ ਠੀਕ ਨੇ। ਉਸ ਗੱਡੀ 'ਚ 7-8 ਜਿਹੜੇ ਬੰਦੇ ਬਹਿ ਰਹੇ ਸੀਗੇ, ਉਹਨਾਂ ਦੇ ਮਾੜੀ ਮਾੜੀਆਂ ਸੱਟਾਂ ਲੱਗੇ ਨੇ, ਕਿਸੇ ਦੇ ਕਿਤੇ, ਕਿਸੇ ਦੇ ਕਿਤੇ। ਹਾਲਾਂਕਿ ਉਸ ਡਰਾਈਵਰ ਨੇ ਸ਼ਰਾਬ ਵੀ ਪੀਤੀ ਹੋਈ ਸੀਗੀ, ਪਰ ਇਸ ਗੱਡੀ ਦਾ ਬਿਲਕੁਲ ਬਹੁਤ ਜ਼ਿਆਦਾ ਨੁਕਸਾਨ ਹੈ, ਜਿਹੜਾ ਵਿਚਾਰਾ ਜਿਹੜਾ ਬਿਲਕੁਲ ਸਿੱਧਾ ਜਾ ਰਿਹਾ ਸੀਗਾ।
ਪਹਿਲਾਂ ਵੀ ਕੋਈ ਇੱਥੇ ਦੇ ਹਾਦਸੇ ਹੋਏ ਨੇ?
ਵੀਰ ਜੀ, ਹਾਦਸੇ ਤਾਂ ਉਰੇ ਤੁਹਾਨੂੰ ਕੀ ਦਸੀਏ, ਭੱਟੀਆਂ ਦਾ ਮੁੰਡਾ ਐਕਸੀਡੈਂਟ ਹੋਇਆ, ਉਹਦੀ ਡੈਥ ਹੋਈ ਸੀਗੀ, ਬੁਲਟ ਤੇ ਸੀਗਾ।
ਪਹਿਲਾਂ ਪੱਟੀ ਦਾ ਮੁੰਡਾ ਇੱਕ ਐਕਸੀਡੈਂਟ ਹੋਇਆ ਬੁਲਟ ਤੇ।
ਬਲਕਿ ਤੁਸੀਂ ਹੁਣ ਇੱਕ ਅਸੀਂ ਰਾਤ ਨੂੰ ਇੱਥੇ, ਮੇਰਾ ਘਰ ਹੈ ਨਾਲ, ਰਾਤ ਨੂੰ ਇੰਨੀਆਂ ਬ੍ਰੇਕਾਂ ਵੱਜਦੀਆਂ ਨੇ, ਇੰਨੀਆਂ ਆਵਾਜ਼ਾਂ ਆਉਂਦੀਆਂ ਨੇ, ਤੇ ਕੋਈ ਨਾ ਕੋਈ ਰੋਜ਼ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਕੂਟਰ ਮੋਟਰਸਾਈਕਲ ਵਾਲਾ ਜਾਂ ਕੋਈ ਕੁੜੀਆਂ ਜਿਹੜੇ ਸਕੂਲ ਤੋਂ ਆਉਂਦੇ ਨੇ ਜਾਂ ਬੱਚੇ, ਉਹ ਗਿਰਦੇ ਨੇ ਜੀ ਇੱਥੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਸ਼ਰਮਾ ਹੈ ਜੀ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ?
ਮੈਂ ਅੱਜ ਆਪਣੇ ਘਰੇ ਚੱਲਿਆ ਸੀ। ਮੈਂ ਚੰਡੀਗੜ੍ਹ ਕੈਬ ਦੀ ਡਿਊਟੀ ਕਰਦਾ ਤੇ ਮੇਰੀ ਡਿਪਾਰਟਮੈਂਟ 'ਚ ਵੀ ਗੱਡੀ ਲੱਗੀ ਹੋਈ ਆ, ਤੇ ਮੈਂ ਘਰੇ ਜਾਂਦੇ ਜਾਂਦੇ ਮੈਂ ਕਿਹਾ ਮੰਦਰ ਮੱਥਾ ਟੇਕ ਲਈਏ, ਉਹਦੇ ਵਾਸਤੇ ਮੈਂ ਜਾ ਰਿਹਾ ਸੀ। ਤੇ ਮੈਂ ਬਿਲਕੁਲ ਆਪਣੀ ਜਗ੍ਹਾ ਜਾ ਰਿਹਾ, ਸਿੱਧਾ ਜਾ ਰਿਹਾ ਸੀ, ਇੱਕ ਬਲੈਰੋ ਗੱਡੀ ਓਵਰਟੇਕ ਕਰਦੀ ਹੋਈ ਬਿਲਕੁਲ ਮੇਰੇ ਸਾਹਮਣੇ ਮਾਰੀ, ਜਿਹੜੀ ਤੁਸੀਂ ਫੁਟੇਜ ਦੇਖ ਹੀ ਸਕਦੇ ਹੋ। ਇਹ 'ਚ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ। ਤਾਂ ਬਿਲਕੁਲ ਮੈਂ ਸੋਫੀ ਆ, ਉਹ ਸਾਰੇ ਰੱਜੇ ਹੋਏ ਸੀ ਦਾਰੂ ਤੇ। ਮੈਨੂੰ ਤਾਂ ਇਹ ਹੈ ਕਿ ਮੈਨੂੰ ਮੇਰੀ ਗੱਡੀ ਦਾ ਪੂਰਾ ਖਰਚਾ ਪਾਣੀ ਚਾਹੀਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਹੁਣ?
ਦੇਖੋ ਜੀ, ਇੰਸ਼ੋਰੈਂਸ ਕਲੇਮ ਹੋਊਗੀ, 4-5 ਮਹੀਨੇ ਲਾ ਜਾਣੀ, ਗੱਡੀ ਦੀ ਕਿਸ਼ਤ ਜਾਂਦੀ ਹੈ ਜੀ ਮਹੀਨੇ ਦੀ, ਤੇ ਮੈਨੂੰ ਉਹ 5-6 ਮਹੀਨੇ ਦੀ ਕਿਸ਼ਤ ਤੇ ਜੋ ਵੀ ਮੇਰਾ ਉੱਪਰ ਕੋਈ ਵੀ ਇੰਸ਼ੋਰੈਂਸ ਕਲੇਮ ਲੈਂਦੇ ਕੋਈ ਖਰਚਾ ਹੋਊਗਾ, ਉਹ ਮੈਨੂੰ ਦਿੱਤਾ ਜਾਵੇ ਬਸ।
ਤੁਸੀਂ ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਮੈਂ ਇਕੱਲਾ ਹੀ ਸੀ ਜੀ।
ਨਾਲ ਫੈਮਿਲੀ ਦਾ ਕੋਈ?
ਨਹੀਂ, ਕੋਈ ਨਹੀਂ ਸੀ। ਮੈਂ ਇਕੱਲਾ ਆਪਣੇ ਘਰੇ ਚੱਲਿਆ ਸੀ ਖੰਨੇ, ਤੇ ਜਾਂਦੇ ਜਾਂਦੇ ਮੈਂ ਮੱਥਾ ਟੇਕਣਾ ਸੀ ਖਾਟੂ ਸ਼ਾਮ, ਮੈਂ ਉੱਥੇ ਜਾ ਰਿਹਾ ਸੀ ਤੇ ਆਂਦੇ ਆਂਦੇ ਆਏ ਰੱਜੇ ਹੋਏ ਸੀ, ਇਹਨਾਂ ਨੇ ਉੱਪਰ ਬਿਲਕੁਲ ਸਾਹਮਣੇ ਤੋਂ ਮੇਰੇ ਗੱਡੀ ਮਾਰੀ ਜੀ, ਜੇ ਤੁਸੀਂ ਦੇਖ ਸਕਦੇ ਹੋ।
ਜਿਹੜੀ ਦੂਜੀ ਗੱਡੀ ਵਾਲੇ, ਉਹਨਾਂ ਨੇ ਸ਼ਰਾਬ ਪੀਤੀ?
ਹਾਂਜੀ ਹਾਂਜੀ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਜੰਮੂ ਦੀ ਗੱਡੀ ਹੈ ਜੀ, ਤੇ ਉਹ ਬੰਦਾ ਮੌਕੇ ਤੋਂ ਭੱਜਿਆ ਹੋਇਆ ਜੀ, ਲੱਭ ਨਹੀਂ ਰਿਹਾ ਹੁਣ।
ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦਾ?
ਗੱਡੀ ਦਾ ਜੀ ਦੇਖ ਹੀ ਸਕਦੇ ਹੋ ਤੁਸੀਂ, ਸਾਰੀ ਖਤਮ ਹੋ ਗਿਆ ਗੱਡੀ, ਇੰਜਨ ਵੀ ਸਾਰਾ ਹੋ ਗਿਆ।
ਕਿਹੜੀ ਗੱਡੀ ਕਿਹੜੀ ਹੈ?
ਡਿਜ਼ਾਇਰ, ਸਵਿਫਟ ਡਿਜ਼ਾਇਰ ਹੈ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੈਂ ਹੀ ਮੰਗ ਕਰਦਾ ਮੇਰੀ ਗੱਡੀ ਠੀਕ ਕਰਾ ਕੇ ਦਿੱਤੀ ਜਾਵੇ ਜੀ ਪ੍ਰੋਪਰ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।